ਹੈਲੋ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅਸੀਂ ਬਿਲਕੁਲ ਠੀਕ ਠਾਕ ਆ। ਤੇ ਨਖਰੇ, ਅੱਜ ਮੈਂ ਗੱਲ ਕਰਨ ਲੱਗੀ ਹਾਂ ਨਖਰੇ ਤੇ। ਤੁਹਾਡੇ ਘਰ ਵੀ ਸਬਜ਼ੀ ਨੂੰ ਲੈ ਕੇ ਨਖਰੇ ਹੁੰਦੇ ਆ? ਸਾਡੇ ਘਰ ਤੇ ਬਹੁਤ ਹੁੰਦੇ ਆ। ਆਹ ਨਹੀਂ ਖਾਣਾ, ਉਹ ਖਾਣਾ, ਉਹ ਨਹੀਂ ਖਾਣਾ, ਇਹ ਖਾਣਾ। ਤੇ ਅੱਜ ਇਹਨਾਂ ਦੇ ਪਾਪਾ ਨੇ ਮੈਨੂੰ ਕਿਹਾ ਚੌਲਾਂ ਦੀ ਕੜ੍ਹੀ ਬਣਾਓ। ਤੁਹਾਡੇ ਘਰ ਵੀ ਚੌਲਾਂ ਦੀ ਕੜ੍ਹੀ ਖਾਂਦੇ ਆ? ਇਹਦੇ ਪਾਪਾ ਤਾਂ ਬਹੁਤ ਸ਼ੌਕੀਨ ਹੈ ਚੌਲਾਂ ਦੀ ਕੜ੍ਹੀ। ਕਹਿੰਦੇ ਕੋਈ ਸਬਜ਼ੀ ਨਹੀਂ ਬਣਾਉਣੀ, ਅੱਜ ਬਣਾਓ ਚੌਲਾਂ ਦੀ ਕੜ੍ਹੀ। ਤੇ ਮੇਰੀ ਸਬਜ਼ੀ ਚੌਲਾਂ ਦੀ ਕੜ੍ਹੀ ਬਣ ਚੁੱਕੀ ਹੈ ਜੀ। ਆ ਜਾਓ ਪਾਸ ਥੋੜ੍ਹਾ ਜਿਹਾ। ਚੌਲਾਂ ਦੀ ਕੜ੍ਹੀ ਮੈਂ ਬਣਾ ਲਈ ਆ ਤੇ ਇਹ ਬੱਚਿਆਂ ਨੂੰ ਨਹੀਂ ਪਸੰਦ ਹੈਗੀ, ਕਹਿੰਦੇ ਇਹ ਕੀ ਸਬਜ਼ੀ, ਆਪਾਂ ਨਹੀਂ ਖਾਣੀ। ਤੇ ਇੱਧਰ ਹੁਣ ਮੈਂ ਧਰ ਦਿੱਤਾ ਜੀ ਪਨੀਰ। ਪਨੀਰ ਫੁੱਟ ਗਿਆ, ਹੁਣ ਪਨੀਰ ਨੂੰ ਫੁਟਾ ਲਿਆ। ਹੁਣ ਮੈਂ ਨਿੰਬੂ ਵਿੱਚ ਪਾਤੇ, ਇਹ ਛੇਤੀ ਬਣਨ ਨਹੀਂ ਦਿਆ, ਇਹਦੇ ਵਿੱਚ ਮੈਂ ਪਾਤੇ ਨਿੰਬੂ। ਹੁਣ ਮੈਂ ਲੱਗੀ ਇਹਨੂੰ ਬਣਾਉਣ ਤੇ ਅੱਜ ਮੈਂ ਲਾਉਣਾ ਤੜਕਾ। ਤੜਕਾ ਲਗਾ ਕੇ ਤੇ ਫਿਰ ਰਾਤ ਦਾ ਜੇ ਖਾਣਾ ਬਣਾਉਣਾ ਵਾ। ਤੇ ਤਕਰੀਬਨ ਸੱਤ ਦਾ ਟਾਈਮ ਲੱਗਦਾ ਹੋ ਚੁੱਕਿਆ ਹੋਇਆ ਨਾ, ਤੇ ਕਾਫੀ ਹਨੇਰਾ ਹੋ ਗਿਆ ਵਾ। ਤੇ ਵੈਸੇ ਤੇ ਕਈ ਸੱਤ ਵਜੇ ਸਿਆਲ ਵਿੱਚ ਸਰਦੀਆਂ 'ਚ ਖਾ ਲੈਂਦੇ ਸੱਤ ਵਜੇ ਰੋਟੀ, ਪਰ ਸਾਡੇ ਘਰ ਰੋਟੀ ਲੇਟ ਬਣਦੀ ਸੀ। ਰਾਤ ਨੂੰ ਅੱਠ ਨੌ ਤੇ ਵੱਜ ਹੀ ਜਾਂਦੇ। ਸੌਣਾ ਆਪਾਂ ਹੁੰਦਾ ਵਾ ਰਾਤ ਦੇ ਦਸ ਗਿਆਰਾਂ ਵਜੇ, ਇੰਨੇ ਕੁ ਵੱਜ ਹੀ ਜਾਂਦੇ ਸਾਨੂੰ ਤਕਰੀਬਨ। ਕਈਆਂ ਦੇ ਘਰ ਵੈਸੇ ਲੇਟ ਸੌਂਦੇ ਆ ਤੇ ਕਈਆਂ ਦੇ ਘਰ ਟਾਈਮ ਨਾਲ ਸੌਂ ਜਾਂਦੇ। ਸਾਡੇ ਅੱਧੇ ਘਰ ਦੇ ਜੀ ਜਿਹੜੀਆਂ ਦਰਾਣੀਆਂ ਜਠਾਣੀਆਂ ਮੇਰੀਆਂ, ਉਹ ਸੌਂ ਜਾਂਦੀਆਂ ਤੇ ਆਪਾਂ ਸੌਂਦੇ ਲੇਟ। ਇਹਨਾਂ ਦਾ ਟਾਈਮ ਹੋ ਹੀ ਜਾਂਦਾ, ਤੁਹਾਨੂੰ ਪਤਾ ਕੰਮ ਕਰਦੇ ਆ। ਤੇ ਇੱਧਰ ਪਨੀਰ ਫਟਾ ਲਿਆ ਤੇ ਇੱਧਰ ਮੈਂ ਪਿਆਜ਼ ਕੱਟ ਕੇ ਰੱਖ ਲਿਆ ਤੇ ਫਿਰ ਤੜਕਾ ਲਾ ਕੇ ਤੇ ਫਿਰ ਮੈਂ ਪਕਾਉਂਗੀ ਰੋਟੀ। ਤੇ ਫਿਰ ਇੱਦਾਂ ਕਰਦੇ ਸਾਨੂੰ ਵੱਜਣੇ ਜੇ ਦਸ। ਵੈਸੇ ਉੱਦਾਂ ਤੁਸੀਂ ਦਸ ਵਜੇ ਸੌਂ ਸਕਦੇ, ਪਰ ਦਸ ਵਜੇ ਰੋਟੀ ਖਾ ਕੇ ਕਦੀ ਵੀ ਨਹੀਂ ਸੌਣਾ ਚਾਹੀਦਾ। ਤੁਹਾਨੂੰ ਸੱਤ ਵਜੇ ਤੋਂ ਪਹਿਲਾਂ ਹਮੇਸ਼ਾ ਰੋਟੀ ਕਹਿੰਦੇ ਖਾ ਲੈਣੀ ਚਾਹੀਦੀ ਆ, ਠੀਕ ਆ। ਤੇ ਰੋਟੀ ਖਾ ਕੇ ਥੋੜ੍ਹਾ ਜਿਹਾ ਤੁਰ ਫਿਰ ਲੈਣਾ ਚਾਹੀਦਾ ਤੇ ਫਿਰ ਸੌਣਾ ਚਾਹੀਦਾ। ਇਹ ਨਹੀਂ ਰੋਟੀ ਖਾ ਕੇ ਤੇ ਤੁਸੀਂ ਲੇਟ ਜਾਓ, ਕਦੇ ਵੀ ਤੁਹਾਡੀ ਰੋਟੀ ਨਹੀਂ ਪਚੇਗੀ। ਤੇ ਟਾਈਮ ਨਾਲ ਸੌਂ ਜਾਓ। ਤੇ ਵੈਸੇ ਰਾਤਾਂ ਵੀ ਲੰਬੀਆਂ ਹੋ ਗਈਆਂ ਤੇ ਚਲੋ ਨਹੀਂ ਤੁਸੀਂ ਸੌਂ ਸਕਦੇ ਸੱਤ ਵਜੇ, ਪਰ ਤੁਹਾਨੂੰ ਚਾਹੀਦਾ ਵੀ ਚਲੋ ਤੁਸੀਂ ਦਸ ਵਜੇ ਸੌਂਦੇ ਜੇ ਤੇ ਸੱਤ ਵਜੇ ਤੋਂ ਪਹਿਲਾਂ ਰੋਟੀ ਖਾ ਲਓ। ਤੇ ਮੈਂ ਤਾਂ ਵੈਸੇ ਖਾ ਲਈ ਹੁੰਦੀ, ਬੱਚਿਆਂ ਨੂੰ ਚਲੋ ਰੋਟੀ ਪਚ ਜਾਂਦੀ, ਵੈਸੇ ਬੱਚੇ ਲੇਟ ਖਾਂਦੇ। ਮੈਂ ਤਕਰੀਬਨ ਖਾ ਹੀ ਲੈਂਦੀ ਹੁੰਦੀ ਸੱਤ ਸੱਤ ਕੁ ਵਜੇ ਰੋਟੀ ਤਕਰੀਬਨ ਮੈਂ ਖਾ ਲੈਂਦੀ। ਤੇ ਅੱਜ ਅੱਜ ਅਸੀਂ ਲੇਟ ਹੋ ਗਏ ਸੀ, ਇਸ ਕਰਕੇ ਸਾਡੀ ਰੋਟੀ ਵੀ ਲੇਟ, ਤੇ ਅੱਜ ਮੈਂ ਖਾਣੀ ਵੀ ਨਹੀਂ ਆ। ਅੱਜ ਰੋਟੀ ਮੈਂ ਸ਼ਾਮ ਨੂੰ ਚੌਲ ਖਾ ਲਏ ਸੀ, ਇਸ ਕਰਕੇ ਅੱਜ ਰੋਟੀ ਨਹੀਂ ਖਾਣੀ। ਅੱਜ ਇਹ ਖਾਈ ਜੀ। ਤਾਜ ਸਾਡਾ ਚੱਲ ਗਿਆ ਅੱਜ ਸੰਗ ਤੇ ਮੱਸਿਆ ਤੇ ਸਾਡੇ ਇੱਧਰ ਨਗਰ ਕੀਰਤਨ ਲੰਘਦਾ, ਸੰਗ ਲੰਘਦਾ, ਉੱਥੇ ਚੱਲ ਗਿਆ। ਉਹ ਤਾਂ ਨਹੀਂ ਰੋਟੀ ਖਾਏਗਾ, ਉੱਥੇ ਲੰਗਰ ਬਥੇਰੇ ਲੱਗੇ ਹੁੰਦੇ ਰਸਤੇ ਵਿੱਚ, ਉਹ ਖਾਏਗਾ। ਤੇ ਏਕਮ ਸਾਡੀ ਖਾਏਗੀ ਪਨੀਰ ਤੇ ਮੈਂ ਤਾਂ ਨਹੀਂ ਰੋਟੀ ਖਾਣੀ, ਤੇ ਇਹਦੇ ਪਾਪਾ ਖਾਣਗੇ ਚੌਲਾਂ ਦੀ ਕੜ੍ਹੀ।
ਤੇ ਅਜੇ ਪਾਪਾ ਤੇ ਗਏ ਬਟਾਲੇ ਤੇ ਉਹਨਾਂ ਨੇ ਆਉਣਾ ਲੇਟ, ਫਿਰ ਖਾਣਗੇ। ਤੇ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ। ਤੇ ਸਾਡੇ ਪਿੰਡ ਇੱਥੇ ਮਤਲਬ ਅਸੀਂ ਵੀ ਚੱਠੇ ਹੁੰਦੇ ਹਾਂ, ਸਾਡੇ ਪਿੰਡ ਦੇ ਵਿੱਚ ਕਾਫੀ ਜਾਣੇ ਚੱਠੇ ਹੀ ਆ ਤਕਰੀਬਨ ਜ਼ਿਆਦਾ। ਤੇ ਚੱਠਾ ਇੱਕ ਦੇ ਨਾਮ ਤੋਂ ਨਾ ਕਮੈਂਟ ਆਉਂਦਾ ਵਾ, ਤੇ ਪਤਾ ਨਹੀਂ ਉਹ ਵੀਰ ਦਾ ਆਉਂਦਾ ਕਿ ਭੈਣ ਦਾ ਆਉਂਦਾ, ਤੇ ਉਹਨਾਂ ਦਾ ਦਿਲੋਂ ਧੰਨਵਾਦ ਸਪੋਰਟ ਕਰਨ ਲਈ। ਜਿਹੜੇ ਲਾਈਕ ਕਰਦੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਕਮੈਂਟ ਕਰਦੇ ਉਹਨਾਂ ਦਾ ਵੀ ਧੰਨਵਾਦ। ਪਤਾ ਨਹੀਂ ਕੌਣ ਹੈ ਵੈਸੇ ਉਹ, ਤੇ ਚਲੋ ਤੁਹਾਡਾ ਦਿਲੋਂ ਧੰਨਵਾਦ ਵੀਰ ਜੀ ਜਾਂ ਭੈਣ ਜੀ ਆ, ਤੇ ਧੰਨਵਾਦ ਕਰਦੇ, ਇੱਦਾਂ ਸਪੋਰਟ ਕਰਦੇ ਰਹੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਮੈਂ ਇੱਕ ਬੜੀ ਜ਼ਰੂਰੀ ਗੱਲ ਕਰਨ ਆਈ ਆ। ਸੀਰਤ, ਤੂੰ ਹੱਸਣਾ ਨਹੀਂ, ਚੁੱਪ ਕਰ। ਮੈਂ ਇੱਕ ਜ਼ਰੂਰੀ ਕਰਨ ਗੱਲ ਕਰਨ ਆਈ ਆ ਵੀ ਤੁਸੀਂ ਕਹਿੰਦੇ ਵੀ ਜਦੋਂ ਵੇਖੋ ਇਹਨਾਂ ਨੂੰ ਖਾਂਦੇ ਰਹਿੰਦੇ, ਖਾਂਦੇ ਰਹਿੰਦੇ ਆ। ਮਰ ਜੋ, ਖਾ ਲੈਂਦਿਆ ਕਰੋ ਸਾਨੂੰ, ਨਾ ਨਜ਼ਰ ਲਾਇਆ ਕਰੋ, ਤੁਸੀਂ ਵੀ ਖਾਇਆ ਪੀਆ ਕਰੋ, ਹੈਂ। ਇੰਨਾ ਨਹੀਂ ਸੜੀਦਾ ਏਦਾਂ ਕਿਸੇ ਤੋਂ ਵੇਖ ਕੇ। ਖਾਓ ਪੀਓ, ਐਸ਼ ਕਰੋ। ਪਤਾ ਨਹੀਂ ਜ਼ਿੰਦਗੀ ਦਾ ਕਦੋਂ ਪਟਾਕਾ ਪੈ ਜਾਣਾ ਵਾ, ਇੱਥੇ ਨਹੀਂ ਪਤਾ ਵੀ ਕਿਹੜੇ ਵੇਲੇ ਦੁਨੀਆ ਤੋਂ ਉੱਡ ਜਾਣਾ ਵਾ। ਖਾਓ ਪੀਓ, ਐਸ਼ ਕਰੋ, ਮੋਟੇ ਹੋਣ ਦੀ ਫਿਕਰ ਨਾ ਕਰੋ, ਠੀਕ ਹੈ? ਬਾਏ। ਆ ਹੋ ਗਈ ਸਾਡੀ ਰੋਟੀ ਤਿਆਰ, ਸਬਜ਼ੀ ਹੋ ਗਈ ਤਿਆਰ, ਪਨੀਰ ਦੀ ਰੋਟੀ ਇੱਕ ਦੀ ਹੋ ਗਈ ਤਿਆਰ। ਹੁਣ ਏਕਮ ਖਾਏਗੀ ਰੋਟੀ, ਤੇ ਤੁਸੀਂ ਵੀ ਟਾਈਮ ਨਾਲ ਰੋਟੀ ਖਾਓ ਤੇ ਸੌਂ ਜਾਓ। ਤੇ ਵੀਡੀਓ ਤੁਹਾਡੇ ਤੱਕ ਕਿੰਨੇ ਵਜੇ ਪਹੁੰਚੀ, ਕਮੈਂਟ 'ਚ ਜ਼ਰੂਰ ਦੱਸਿਓ ਵੀ ਕਿੰਨੇ ਵਜੇ ਤੁਹਾਡੇ ਕੋਲ ਵੀਡੀਓ ਪਹੁੰਚੀ। ਵੀਡੀਓ ਵਧੀਆ ਲੱਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। Bye bye.